ਪੰਦੇਰ ਦੀ 4 ਜਨਵਰੀ ਨੂੰ ਖਨੌਰੀ ਸਰਹੱਦ ਵਿਖੇ ਹੋਣ ਵਾਲੀ ਕਿਸਾਨ ਮਹਾਪੰਚਾਇਤ ਦੇ ਲਈ ਲੋਕਾਂ ਨੂੰ ਅਪੀਲ ਕਿ ਗਾਇਕਾਂ ਅਤੇ ਕਲਾਕਾਰਾਂ ਤੋਂ ਵੀ ਸਹਿਯੋਗ ਮੰਗਿਆ ਗਿਆ ਜੱਲੇਵਾਲ ਨਹੀਂ ਲੈਣਗੇ ਮੈਡੀਕਲ ਸਹਾਇਤਾ ਪੰਦੇਰ ਦੇ ਵੱਲੋਂ ਕਿਹਾ ਗਿਆ ਮਹਾਪੰਚਾਇਤ ਦੇ ਲਈ ਸਾਰੇ ਪਹੁੰਚਣ ਖਨੌਰੀ ਸ਼ੰਭੂ ਬਾਰਡਰ ਤੇ 6 ਜਨਵਰੀ ਨੂੰ ਮਨਾਵਾਂਗੇ ਪ੍ਰਕਾਸ਼ਪੁਰ ਸਰਵਣ ਸਿੰਘ ਪੰਦੇਰ ਦਿੱਲੀ ਅੰਦੋਲਨ 2 ਦਾ ਆਗੂ ਬੋਲ ਰਿਹਾ ਜੀ ਔਰ ਜਿਵੇਂ ਮੋਦੀ ਸਰਕਾਰ ਨੇ ਅੜਿयल ਰਵਈਆ ਅਪਣਾ ਲਿਆ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵੀ ਸਾਨੂੰ ਏਅਰ ਐਂਬੂਲੈਂਸ ਦੇਣ ਅਰਧ ਸੈਨਿਕ ਫੋਰਸ ਦੇਣ ਤੱਕ ਆਫਰ ਆਈ ਔਰ ਅਸੀਂ ਨਹੀਂ ਮੰਨੀ ਕੇਂਦਰ ਦੀ ਉਹਨਾਂ ਦਾ ਆਪਣਾ ਕਹਿਣਾ ਵੀ ਇਹ ਪੰਜਾਬੀਆਂ ਨੂੰ ਲੜਾਉਣ ਵਾਲੀ ਗੱਲ ਸੀ ਦੂਜਾ ਕੇਂਦਰ ਨੇ ਹੋਰ ਹਮਲਾ ਵਿਢਿਆ ਜਿਹੜਾ ਹੁਣ ਕਹਿੰਦੇ ਆ ਵੀ ਸਾਨੂੰ ਨੈਸ਼ਨਲ ਹਾਈਵੇ ਵਾਸਤੇ ਜਿਹੜੀ ਕਾਰਪੋਰੇਟ ਮਾਡਲ ਤਹਿਤ ਬਣ ਰਹੀ ਆ ਵੀ ਹੋਰ ਜ਼ਮੀਨਾਂ ਚਾਹੀਦੀਆਂ ਮ ਇਹ ਵੀ ਪੰਜਾਬੀਆਂ ਨੂੰ ਲੜਾਉਣ ਦਾ ਵਿਸ਼ਾਵਾ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਜ਼ਬਰਦਸਤੀ ਪੰਜਾਬ ਦੇ ਵਿੱਚੋਂ ਜ਼ਮੀਨਾਂ ਨਹੀਂ ਖੁੱਸਣ ਦੇਵਾਂਗੇ ਜਿੱਥੇ-ਜਿੱਥੇ ਜ਼ਬਰਦਸਤੀ ਸਰਕਾਰ ਤੱਕੇ ਨਾ ਜ਼ਮੀਨ ਖੋਹਣਾ ਚਾਹੁੰਦੀ ਆ ਉੱਥੇ-ਉੱਥੇ ਕਿਸਾਨਾਂ ਨੂੰ ਡਟ ਕੇ ਪੰਜਾਬੀਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਜਿਵੇਂ ਪ੍ਰਚਾਰ ਆਪਣੇ ਵੱਡੀਆਂ ਅਖਬਾਰਾਂ ਨੇ ਦੇਸ਼ਦਿਆਂ ਨੇ ਛਾਪਿਆ ਵੀ ਪੰਜਾਬ ਦੀਆਂ ਜ਼ਮੀਨਾਂ ਤੇ ਹੁਣ ਸ਼ਹਿਰ ਉੱਗ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਇਹ ਜਿਹੜੇ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਭਾਰਤ ਵੱਲੋਂ ਵੱਡਾ ਹਿੱਸਾ ਜ਼ਮੀਨਾਂ ਦਾ ਸਾਡਾ ਖੋਕੇ ਲੈ ਚੁੱਕੇ ਨੇ ਇਹ ਜ਼ਮੀਨਾਂ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ ਇਹਦੇ ਨਾਲ ਦੀ ਨਾਲ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਡੱਲੇਵਾਲ ਸਾਹਿਬ ਕਿਸੇ ਕਿਸਮ ਦੀ ਮੈਡੀਕਲ ਸਹਾਇਤਾ ਨਹੀਂ ਲੈਣਗੇ ਇਹਦੇ ਨਾਲ ਨਾਲ ਜਿਹੜੀ ਅੱਜ ਮੀਟਿੰਗ ਸੀ ਪੰਜ ਕੁਲੇ ਕਮੇਟੀ ਦੀ ਉਹਦਾ ਫੈਸਲਾ ਦੋਵੇਂ ਫੋਰਮ ਕਰ ਚੁੱਕੇ ਸੀ ਵੀ ਇਹ ਕਮੇਟੀ ਸਾਡੇ ਮਸਲਿਆਂ ਦਾ ਹੱਲ ਨਹੀਂ ਹੋਗੀ ਇਹ ਕਮੇਟੀਆਂ ਚ ਅਲਝਾਉਣਾ ਚਾਉਂਦੇ ਨੇ ਨਾ ਇਹ ਸਾਡਾ ਜਿਹੜਾ 12 ਮੰਗਾ ਨੇ ਇਹ ਅਦਾਲਤਾਂ ਦਾ ਵਿਸ਼ਾ ਹੈਗਾ ਵਾ ਇਹ ਤਾਂ ਪੋਲੀਟੀਕਲ ਟਾਕ ਦਾ ਵਿਸ਼ਾ ਵਾ ਜਿੱਦ ਤੇ ਮੋਦੀ ਸਰਕਾਰ ਅੜੀਲ ਰਵਈਆ ਅਪਣਾ ਕੇ ਬੈਠੀ ਹੋਈ ਆ ਅਸੀਂ ਫੇਰ ਅਪੀਲ ਕਰਦੇ ਆ ਪੰਜਾਬ ਦੇ ਸਮੁੱਚੇ ਗਾਇਕਾਂ ਨੂੰ ਇੱਕ ਬਹੁਤ ਵੱਡਾ ਹਿੱਸਾ ਕਿਸਾਨਾਂ ਦਾ ਦਿੱਲੀ ਅੰਦੋਲਨ 2 ਦੀ ਸਪੋਰਟ ਵਿੱਚ ਖੜਾ ਵਾ ਔਰ ਲਗਾਤਾਰ ਸਪੋਟ ਕਰ ਰਿਹਾ ਰਹਿੰਦਿਆਂ ਨੂੰ ਵੀ ਮਬੀਨ ਕਰਦੇ ਆ ਕਿ ਉਹ ਕਿਸਾਨਾਂ ਦੇ ਅੰਦੋਲਨ ਦੇ ਹੱਕ ਚ ਬੋਲਣ ਭਾਵੇਂ ਦਲਜੀਤ ਦਸਾਂਤ ਤੇ ਕੋਈ ਹੋਰ ਵੀ ਹੋਵੇ ਇਹਦੀ ਨਾਲ ਦੀ ਨਾਲ ਕੱਲ ਭਈ ਖਨੌਰੀ ਚਲੋ ਇਹ ਨਾਰੇ ਨੂੰ ਬੁਲੰਦ ਕਰੋ ਕੱਲ ਵੱਡੀ ਮਹਾਪੰਚਾਇਤ ਆ ਉਥੇ ਇਹਦੋਂ ਗਾਹਾਂ ਜੇ ਮੋਦੀ ਸਰਕਾਰ ਨੂੰ ਹਿਲਾਉਣਾ ਇਹ ਖਨੌਰੀ ਦਾ ਕੱਠ ਮੋਦੀ ਸਰਕਾਰ ਦੀਆਂ ਜੜਾ ਹਿਲਾ ਦੂਗਾ ਅਰੇਦੋਂ ਗਾਹਾਂ ਸ਼ੇ ਨੂੰ ਸ਼ੰਭੂ ਬਾਡਰ ਤੇ ਗੁਰਗੋਬਨ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਊਗਾ ਜਿਨ੍ਹਾਂ ਦੀ ਬਾਣੀ ਕਹਿੰਦੀ ਆ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨਬੋ ਜੜੀ ਮੋਦੀ ਸਰਕਾਰ ਇੱਥੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ 파ੜਾ ਪਾਉਣਾ ਚਾਹੁੰਦੀ ਆ ਦਲ ਤਾਂ ਸਵਰਨਾ ਦੇ ਵਿੱਚ 파ੜਾ ਪਾਉਣੀ ਚਾਹੁੰਦੀ ਆ ਗੁਰੂ ਸਾਹਿਬ ਦੇ ਉਹ ਦੱਸੇ ਮਾਰਗ ਤੇ ਚੱਲਣ ਦਾ ਅਸੀਂ ਪਰਨ ਲਈਏ ਛੇ ਨੂੰ ਸ਼ੰਭੂ ਦੇ ਵਿੱਚ ਔਰ ਇਹ ਮੋਰਚਾ ਜਿੱਤਣ ਦਾ ਅਹਦ ਕਰੀਏ ਵੀ ਕਾਰਪੋਰੇਟ ਪਜਾਓ ਤੇ ਦੇਸ਼ ਬਚਾਓ ਦਾ ਨਾਰਾ ਲਾਈਏ ਸਾਨੂੰ ਆਸ ਹੈ ਸਾਡੀ ਅਪੀਲ ਨੂੰ ਪੰਜਾਬੀ ਪੂਰਾ ਪੈਰਾ ਦੇਣਗੇ ਧੰਨਵਾਦ